ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੁਰੂਸਰ, ਇਹ ਪਿੰਡ ਜਲਾਲ ਦੇ ਬਿਲਕੁਲ ਨੇੜੇ ਹੈ, ਬਠਿੰਡੇ ਜ਼ਿਲ੍ਹੇ ਦਾ ਪਿੰਡ। ਬਾਜੇਖਾਨੇ ਤੋਂ ਜਦੋਂ ਆਪਾਂ ਬਰਨਾਲੇ ਵੱਲ ਨੂੰ ਜਾਂਦੇ ਆ ਤਾਂ ਉਦੋਂ ਇਹ ਪਿੰਡ ਹਾਈਵੇ ਦੇ ਜਾਂ ਉਸ ਸਟੇਟ ਵੇ ਦੇ ਬਿਲਕੁਲ ਨੇੜੇ ਹੀ ਰਹਿ ਜਾਂਦਾ। ਸੋ ਗੁਰੂਸਰ ਪਿੰਡ ਦੇ ਵਿੱਚੋਂ ਮੈਂ ਵੀਡੀਓ ਬਣਾ ਰਿਹਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਜੀ ਹੋਰੀ ਦੁੱਧ ਦਾ ਕੰਮ ਕਰਦੇ ਆ, ਇਹਨਾਂ ਦੇ ਕੋਲ ਗਾਵਾਂ ਤੇ ਕੁਛ ਮੱਝਾਂ ਜਿਹੜੀਆਂ ਉਹ ਇੱਥੇ ਰੱਖੀਆਂ ਹੋਈਆਂ। ਇੰਨੇ ਕੁ ਨਗ ਬਾਈ ਹੋਰੀ ਇੱਥੇ ਸਾਂਭਦੇ ਆ। ਅੱਜ ਇਹਨਾਂ ਨੇ ਇੱਕ ਮੱਝ ਵਿਕਾਊ ਕੀਤੀ ਹੈ ਬੂਰੇ ਰੰਗ ਦੇ ਵਿੱਚ। ਬੂਰੀਆਂ ਦੀ ਪੰਜਾਬ 'ਚ ਮੈਂ ਸਮਝਦਾ ਵੀ ਬਹੁਤ ਵਧੀਆ ਡਿਮਾਂਡ ਹੈ ਪਹਿਲਾਂ ਤੋਂ ਲੈ ਕੇ, ਤੇ ਨਿਕਲਦੀਆਂ ਇਹ ਘੱਟ ਹੈ ਕਿਉਂਕਿ ਯੂਨੀਕ ਜਿਹਾ ਰੰਗ ਹੈ ਤੇ ਜਿਹੜਾ ਵੱਖਰੇ ਰੰਗ ਦਾ ਪਸ਼ੂ ਹੁੰਦਾ ਉਹਦੀ ਮੰਗ ਵੈਸੇ ਵੀ ਬਣ ਜਾਂਦੀ ਹੈ। ਗੱਭਣ ਹੈ, ਇਹ ਸੂਣ ਦੇ ਨੇੜੇ ਹੈ। ਡਿਟੇਲ ਬਾਈ ਤੋਂ ਪੁੱਛ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਆ ਵੀ ਤਸੱਲੀ ਕਰੇ। ਰੇਟ ਅਸੀਂ ਵੀਡੀਓ 'ਚ ਕਰਾਂਗੇ, ਜੱਜ ਦਾ ਰੇਟ ਤੁਸੀਂ ਲਾ ਕੇ ਦੇਖ ਲਓਗੇ। ਆਓ ਡਿਟੇਲ ਬਾਈ ਤੋਂ ਪੁੱਛੀਏ, ਬਾਅਦ 'ਚ ਇਹਨੂੰ ਤੋਰਦੇ ਆਂ। ਬੂਰੀ ਮੱਝ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦਿਖਾਊਂਗਾ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਰਵੀ ਸਿੰਘ ਜੀ।
ਰਵੀ ਬਾਈ, ਅੱਜ ਇੱਕ ਬੂਰੀ ਮੱਝ ਵੇਚਣ ਲੱਗੇ ਹੋ ਤੁਸੀਂ।
ਹਾਂਜੀ।
ਇਹ ਕਿੰਨਵਾਂ ਸੂਆ ਇਹਨੇ ਸੂਣਾ ਹੈ?
ਇਹ ਜੀ ਚੌਥਾ ਸੂਆ ਸੂੰਦੀ।
ਚੌਥਾ ਸੂਆ ਇਹਨੇ ਸੂਣਾ ਹੈ।
ਹਾਂਜੀ।
ਪਿਛਲੇ ਸੂਏ ਆਪਣੇ ਕੋਲ ਘਰੇ ਸੀ ਇਹ?
ਹਾਂਜੀ।
ਕਿੰਨਾ ਦੁੱਧ ਦਿੱਤਾ ਬਾਈ ਇਹਨੇ?
ਪਿਛਲੇ ਸੂਏ ਜੀ ਸੋਲਾਂ ਲੀਟਰ ਜੀ।
ਸੋਲਾਂ ਲੀਟਰ ਦੁੱਧ ਪਿਛਲੇ ਸੂਏ ਨੇ ਦਿੱਤਾ ਹੈ।
ਹਾਂਜੀ।
ਹੁਣ ਦਿਨ ਇਹ ਕਿੰਨੇ ਕੁ ਲੈ ਸਕਦੀ?
ਹਜੇ ਦਿਨ ਜੀ ਇਹਦੇ ਛੇ ਪਏ ਆ ਜੀ।
ਛੇ ਦਿਨ ਹਜੇ ਦਿਨ ਪੂਰੇ ਹੋਣ ਚ ਪਏ ਆ।
ਹਾਂਜੀ।
ਅੱਛਾ, ਜਿਹੜਾ ਇਹਦੇ ਕੋਈ ਟੀਕਾ ਭਰਾਇਆ ਉਹਦੀ ਕੋਈ ਡਿਟੇਲ ਹੈ ਆਪਣੇ ਕੋਲ?
ਨਹੀਂ, ਭਰਾਇਆ ਟੀਕਾ ਹੀ ਆ ਜੀ, ਪਰ ਉਹਦਾ ਊਂ ਨਾਂ ਨੂੰ ਨਹੀਂ ਪਤਾ ਜੀ।
ਹੂੰ ਮਤਲਬ ਸਟਰਾ ਨਹੀਂ ਸਾਂਭਿਆ।
ਹਾਂਜੀ ਹਾਂਜੀ, ਸਿਰਫ ਗੱਭਣ ਤੌਰ ਤੇ ਹੀ ਤਾਂ ਹੈ।
ਠੀਕ ਹੈ, ਕੀ ਰੇਟ ਰੱਖਾਂਗੇ ਇਹਦਾ ਬਾਈ ਆਪਾਂ?
ਇਹਦਾ ਰੇਟ ਜੀ ਇੱਕ ਪੈਂਤੀ।
ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ।
ਹਾਂਜੀ ਹਾਂਜੀ।
ਤੋਰ ਦਈਏ ਬਾਈ ਇਹਨੂੰ। ਦੱਸੋ, ਫੁੱਲ ਵਜਨ ਵਾਲੀ ਮੱਝ ਹੈ, ਪੇਟ ਦਾ ਸਾਈਜ਼, ਪੁੜਿਆਂ ਦੀ ਬਣਾਵਟ ਦੇਖਣ ਵਾਲੀ ਹੈ। ਦੁੱਧ ਸੋਲਾਂ ਲੀਟਰ ਬਾਈ ਕਹਿੰਦਾ ਪਿਛਲੇ ਸੂਏ ਨੇ ਦਿੱਤਾ ਹੈ, ਥਣ ਇਹਦੇ ਨਰੋਆ ਲੱਗਾ ਹੈ। ਢਾਂਚਾ ਤੁਸੀਂ ਇਹਦਾ ਦੇਖ ਲੈਣਾ ਹੈ। ਇੱਕ ਲੱਖ ਤੇ ਪੈਂਤੀ ਹਜ਼ਾਰ ਰੇਟ ਹੈ। ਹਵਾਨਾ ਹੁਣ ਤੁਸੀਂ ਇਹਦਾ ਦੇਖ ਲਓ, ਅਜੇ ਛੇ ਦਿਨ ਪਏ ਆ ਦਿਨ ਪੂਰੇ ਹੋਣ 'ਚ। ਕੁਛ ਦਿਨ ਪਸ਼ੂ ਉੱਤੇ ਲੈ ਜਾਂਦਾ, ਚੰਗਾ ਹਵਾਨਾ ਦਿਸਦਾ ਹੈ। ਵੈਸੇ ਹਜੇ ਪੂਰੀ ਤਿਆਰ ਇਸ ਮੱਝ ਨੇ ਹੋਣਾ ਹੈ। ਸਿੰਗ ਦਾ ਡਿਜ਼ਾਈਨ ਜੋ ਸ਼ੇਪ ਆ ਉਹ ਤੁਸੀਂ ਦੇਖ ਲਓ, ਥੋੜੇ ਖੁੱਲੇ ਹੋ ਕੇ ਮੁੜੇ ਹੋਏ ਸਿੰਗ ਹੈ, ਲੱਗਦੇ ਸਿਰ ਦੇ ਨੇੜੇ ਹੀ ਹੈ ਵੈਸੇ, ਪਰ ਉਹ ਥੋੜੇ ਖੁੱਲੇ ਹੋ ਕੇ ਮੁੜੇ ਵੇ ਆ। ਫੇਰ ਇਹਦਾ ਹਵਾਨਾ ਦੇਖੋ ਕਰਮ ਵਾਲੀ ਦਾ। ਫੇਰ ਮੋੜ ਲਿਓ ਇੱਕ ਵਾਰ ਬਾਈ ਇੱਧਰ। ਸੋ ਇੱਕ ਗੇੜਾ ਹੋਰ ਬਾਈ ਕਢਾ ਦੂੰਗਾ ਦੋਸਤੋ। ਇਹਨਾਂ ਨਾਲ ਪਸ਼ੂ ਜਿਹੜਾ ਉਹ ਉਹਨੂੰ ਪਤਾ ਲੱਗ ਜਾਂਦਾ ਕਿ ਮੈਨੂੰ ਵੈਸੇ ਜਿਹੜਾ ਉਹ ਤੋਰ ਰਹੇ ਆ। ਹਵਾਨਾ ਤੁਸੀਂ ਦੇਖੋ ਕਰਮ ਵਾਲੀ ਦਾ। ਲਿਆਓ ਵੀਰੇ ਵਾਪਸ।
ਸੋ ਇਹ ਮੱਝ ਦੋਸਤੋ ਪਹਿਲੇ ਇੱਕ ਹੀ ਮੱਝ ਬਾਈ ਕੋਲ ਵਿਕਰੀ ਵਾਲੀ, ਉਹ ਤੁਹਾਨੂੰ ਦਿਖਾਉਣੀ ਹੈ।
ਆ ਜਾ ਆ ਜਾ।
ਚੌਥਾ ਸੂਆ ਇਸ ਮੱਝ ਨੇ ਇਸ ਵਾਰ ਬੱਚੇ ਨੂੰ ਜਨਮ ਦੇਣਾ ਹੈ। ਇਹ ਤੋਂ ਪਹਿਲਾਂ ਤਿੰਨ ਸੂਏ ਬਾਈ ਹੋਰੀ ਇਹ ਤਾਂ ਚੋ ਚੁੱਕਿਆ। ਪਿਛਲੇ ਸੂਏ 'ਚ ਦੁੱਧ ਬਾਈ ਕਹਿੰਦਾ ਵੀ ਸੋਲਾਂ ਲੀਟਰ ਇਸ ਮੱਝ ਨੇ ਦਿੱਤਾ ਹੈ। ਢਾਂਚਾ ਤੁਸੀਂ ਫੇਰ ਦੇਖ ਲਓ, ਮੜਾ ਇਹਨੂੰ ਹੱਕ ਨਹੀਂ ਬਾਈ। ਸੋ ਮੱਝ ਤੁਹਾਨੂੰ ਫੇਰ ਇਹਦਾ ਹਵਾਨਾ ਦਿਖਾ ਦਿੰਦਾ, ਖੋਲ ਨਹੀਂ ਪੈ ਰਹੀ ਜੀ। ਸੋ ਇਹ ਰੋਖਾ ਦੋਸਤੋ ਇਹਦੇ ਥਣ ਤੇ ਹਵਾਨੇ ਦਾ। ਨਾਗ ਇੱਕ ਸੀ ਤੇ ਹਜੇ ਛੇ ਦਿਨ ਬਾਕੀ, ਉਸ ਹਿਸਾਬ ਤੇ ਤੁਸੀਂ ਹਵਾਨੇ ਦੀ ਜੱਜਮੈਂਟ ਕਰਿਓ ਇਹਦੀ। ਇਹ ਮੱਝ ਵਿਕਰੀ ਵਾਸਤੇ ਆ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।